ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ ਸਾਡੇ ਚੈਨਲ Social Sarpanch ਰਾਹੀਂ ਸਭ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਅਸੀਂ ਸਭ ਦਾ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਗੱਲ ਕਰਨ ਜਾ ਰਿਹਾ ਮੈਂ ਪੰਜਾਬ ਵਿੱਚ ਡੇਰਾਵਾਦ, ਕਿਉਂਕਿ ਦੁਨੀਆ ਪੜ੍ਹੀ ਜਾਂਦੀ ਹੈ, ਡੇਰਿਆਂ ਦਾ ਰੁਝਾਨ ਵਧੀ ਜਾਂਦਾ ਹੈ। ਨਾਲੇ ਗੁਰਬਾਣੀ ਵਿੱਚ ਬਹੁਤ ਪਖੰਡੀਆਂ ਬਾਰੇ ਵੀ ਲਿਖਿਆ ਹੋਇਆ ਵੀ ਪਖੰਡਵਾਦ ਤੇ ਦੇਹਧਾਰੀਆਂ ਮਗਰ ਨਾ ਲੱਗੋ। ਅਸੀਂ ਫੇਰ ਵੀ ਲੱਗੀ ਜਾਂਦੇ ਹਾਂ। ਇੱਥੇ ਬਾਬਿਆਂ ਦੀ ਬਹੁਤ ਭਾਰੀ ਮਾਤਰਾ ਵਿੱਚ ਲੋਕ ਪੂਜਾ ਕਰੀ ਜਾਂਦੇ ਨੇ। ਕਈ ਬਾਬੇ ਵਧੀਆ ਧਰਮਾਂ ਦਾ ਕੰਮ ਕਰਦੇ ਨੇ, ਜਿਵੇਂ ਖੇੜੀ ਵਾਲਾ ਬਾਬਾ ਗੁਰਿੰਦਰ ਸਿੰਘ ਹੋਇਆ, ਉਹਨੇ ਇੱਕ ਆਸ਼ਰਮ ਖੋਲ੍ਹਿਆ ਜਿਸ ਦੇ ਵਿੱਚ ਉਹ ਬੇਸਹਾਰਾ ਅਤੇ ਹੋਰ ਪਿੰਗਲੇ ਜਾਂ ਦਿਮਾਗੋਂ ਜਿਹੜੇ ਨਹੀਂ ਕੰਮ ਕਰਦੇ ਤੇ ਉਹਨਾਂ ਬਾਰੇ ਕਈ ਸਾਲ ਸੇਵਾ ਕਰਦਾ ਰਿਹਾ। ਬਾਬੇ ਦਾ ਕੰਮ ਡੇਰਾ ਵਧੀਆ ਬਣਾ ਲਿਆ ਤੀ ਬਾਬੇ ਨੇ, ਨਾਂ ਚੱਲਣ ਲੱਗ ਗਿਆ ਤੀ। ਤਾਂ ਬਾਬੇ ਨੇ ਪਿੱਛੇ ਜੇ ਵਿਆਹ ਕਰਾ ਲਿਆ, 15-16 ਮਹੀਨੇ ਹੋਏ ਨੇ। ਤਾਂ ਉਹਦੇ 'ਚ ਬਾਬੇ ਬਾਰੇ ਕੁਛ ਗੱਲਾਂ ਉਹਦੀ ਸੱਸ ਨੇ ਕਹੀਆਂ, ਕੁਛ ਬਾਬੇ ਨੇ ਸੱਸ ਨੂੰ ਕਹੀਆਂ। ਐ ਨਹੀਂ ਪਤਾ ਵੀ ਕੌਣ ਗਲਤ ਹੈ ਜਾਂ ਕੌਣ ਸਹੀ ਹੈ, ਕਿਉਂਕਿ ਜਦੋਂ ਬਾਬਾ ਪਹਿਲਾਂ ਹਰੇਕ ਇੰਟਰਵਿਊ 'ਚ ਕਹਿੰਦਾ ਸੀ ਵੀ ਮੈਂ ਭਾਈ ਫੀਮ ਖਾਨਾ, ਫਿਰ ਜਦੋਂ ਬੰਦਾ ਜਿਹੜਾ ਸੱਚਾਈ ਬੋਲਦਾ ਹੈ ਉਹ 'ਤੇ ਇਲਜ਼ਾਮ ਲਾਉਣੇ ਗਲਤ ਨੇ ਵੀ ਇਹ ਨਸ਼ੇੜੀ ਹੈ। ਜਦੋਂ ਆਪਾਂ ਨੂੰ ਪਤਾ ਹੈ ਵੀ ਬੰਦਾ ਨਸ਼ੇੜੀ ਹੈ ਤਾਂ ਉਹਦੇ ਨਾਲ ਆਪਾਂ ਆਪਦਾ ਰਿਸ਼ਤਾ ਨਾ ਜੋੜੋ। ਬਾਅਦ 'ਚ ਆਪਾਂ ਕਸੂਰ ਫਿਰ ਦੂਜੇ ਦਾ ਕੱਢਦੇ ਹਾਂ ਜਿਹੜੇ ਨਾਲ ਆਪਾਂ ਰਿਸ਼ਤਾ ਜੋੜਦੇ ਹਾਂ, ਕਿਉਂਕਿ ਇਹ ਤਾਂ ਸਭ ਨੂੰ ਪਤਾ ਸੀ ਵੀ ਖੇੜੀ ਵਾਲਾ ਬਾਬਾ ਨਸ਼ਾ ਕਰਦਾ, ਉਹ ਤਾਂ ਨਸ਼ੇ ਬਾਰੇ ਬੋਲਦਾ ਵੀ ਰਿਹਾ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ।
ਤਾਂ ਹੁਣ ਚਰਚਾ ਚੱਲ ਰਹੀ ਹੈ, ਚੈਨਲ ਵਾਲੇ ਚਲਾ ਰਹੇ ਨੇ ਵੀ ਖੇੜੀ ਵਾਲੇ ਬਾਬੇ ਨੇ ਗੋਲੀ ਚਲਾਤੀ, ਉਹਦੀ ਸੱਸ ਦੇ ਪੱਟ 'ਚ ਵੱਜੀ। ਭਲਾ ਇਹੋ ਜਿਹੇ ਰਿਸ਼ਤਿਆਂ 'ਚ ਕੋਈ ਕਬਜ਼ਾ ਲੈਣ ਤਾਂ ਨਹੀਂ ਜਾਂਦਾ ਵੀ ਕਿਸੇ ਦੇ ਜਾ ਕੇ ਫਾਇਰਿੰਗ ਕਰੂਗਾ। ਤਾਂ ਕੁਛ ਲੋਕ ਕਹਿੰਦੇ ਨੇ ਵੀ ਬਾਬੇ ਦਾ ਕਸੂਰ ਕੋਈ ਨਹੀਂ, ਵੀ ਉਹ ਤਾਂ ਆਪਦੇ ਸਹੁਰੀ ਗਿਆ, ਇੱਕ ਉਹਦੇ ਤਾਏ ਦਾ ਮੁੰਡਾ ਤੀ, ਇੱਕ ਉਹਦੀ ਘਰ ਵਾਲੀ ਦੀ ਨਾਨੀ ਤੀ, ਇੱਕ ਉਹਦਾ ਮਾਮਾ ਤੀ, ਵੀ ਉਹਨੂੰ ਲੈਣ ਵਾਸਤੇ ਗਏ ਤੇ ਗਾਹਾਂ ਤੋਂ ਉਹਨਾਂ ਨੇ ਜਿਹੜੇ ਬਾਬੇ ਦੇ ਸ਼ਬਦ ਨੇ ਵੀ ਸਾਨੂੰ ਸਾਡੇ ਨਾਲ ਜ਼ਬਰਦਸਤੀ ਕਰੀ, ਵੀ 150 'ਤੇ ਭਜਾ ਕੇ ਮੇਰੇ 'ਤੇ ਗੱਡੀ ਚਾੜੀ, ਕਿਉਂਕਿ ਬਾਬੇ ਦੇ ਦੰਦ ਵੀ ਟੁੱਟੇ ਹੋਏ ਨੇ, ਹੱਥ 'ਤੇ ਵੀ ਸੱਟ ਹੈ, ਬਾਂਹ 'ਤੇ ਵੀ ਸੱਟ ਹੈ। ਵੀ ਇਹ ਗੱਲਾਂ ਦਾ ਪਤਾ ਨਹੀਂ ਲੱਗਦਾ ਵੀ ਕਿਹੜਾ ਗਲਤ ਹੈ ਜਾਂ ਕਿਹੜਾ ਸਹੀ ਹੈ। ਫਿਰ ਅਸੀਂ ਆਪਦੀ ਘਰੇਲੂ ਲੜਾਈ ਹੁੰਦੀ ਹੈ, ਜਦ ਘਰੇਲੂ ਲੜਾਈ ਹੁੰਦੀ ਹੈ ਵਿੱਚ ਅਸੀਂ ਹੋਰ ਦਾ ਨਾਂ ਲੈਣ ਲੱਗ ਜਾਂਦੇ ਹਾਂ। ਹੁਣ ਉਹਦੀ ਸੱਸ ਕਹਿ ਰਹੀ ਹੈ ਇੱਕ ਇੰਟਰਵਿਊ 'ਚ, ਕਹਿੰਦੀ ਇਹ ਤਾਂ ਸੁਖਬੀਰ ਬਾਦਲ ਦਾ ਯਾਰ ਹੈ, ਅੰਮ੍ਰਿਤ ਸਾਹ ਦਾ ਯਾਰ ਹੈ। ਯਾਰ ਉਹ ਐਡੀ ਦੂਰ ਬੈਠੇ ਨੇ ਲੀਡਰ, ਵੀ ਉਹਨਾਂ ਨੇ ਕਿਸੇ ਨੂੰ ਯਾਰ ਬਣਾ ਕੇ ਕੀ ਲੈਣਾ। ਲੀਡਰਾਂ ਨੂੰ ਤਾਂ ਵੋਟਾਂ ਦਾ ਮਸਲਾ ਹੁੰਦਾ, ਉਹਨਾਂ ਨੇ ਤਾਂ ਵੋਟਾਂ ਲੈਣੀਆਂ। ਉਹਨਾਂ ਕਹਿੰਦੇ ਯਾਰ ਅੱਜ ਮਰਦਾ ਕੱਲ੍ਹ ਮਰਦਾ ਅੱਜ ਮਰ ਜੇ। ਤਾਂ ਕਿ ਆਪਣਾ ਪੰਜਾਬ ਵਿੱਚ ਜਿਹੜਾ ਗੱਲ ਮੈਂ ਡੇਰਿਆਂ ਦੀ ਕਰਦਾ ਵੀ ਡੇਰੇ ਬਾਅਦ ਦੇਹਧਾਰੀਆਂ ਨੂੰ ਲੋਕ ਪੂਜਣੋਂ ਨਹੀਂ ਹਟਦੇ। ਫਿਰ ਜਦੋਂ ਇਹਨਾਂ ਨਾਲ ਜਾਂ ਇਹ ਕੋਈ ਕਾਂਡ ਕਰਦੇ ਨੇ ਫਿਰ ਲੋਕ ਰੋਂਦੇ ਨੇ। ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਵੀ ਬਾਬੇ ਨੇ ਮੋਟਰ 'ਤੇ ਮੁੰਡਾ ਦਿੰਦਾ ਸੀ। ਦੇਖੋ ਲੋਕ ਕਹੇ ਜੇ ਨੇ ਵੀ ਰੱਬ ਨੂੰ ਮੰਨਦੇ ਨਹੀਂ, ਗੁਰਬਾਣੀ ਨੂੰ ਮੰਨਦੇ ਨਹੀਂ, ਜਿਹੜੀ ਹਰ ਦੋ ਟਾਈਮ ਗੁਰੂ ਘਰਾਂ ਦੇ ਵਿੱਚ ਪਵਿੱਤਰ ਬਾਣੀ ਦੇ ਪਾਠ ਹੁੰਦੇ ਨੇ, ਜਾਪ ਹੁੰਦੇ ਨੇ, ਉਹਦੇ ਮਗਰ ਅਸੀਂ ਕਿਉਂ ਨਹੀਂ ਜੁੜਦੇ? ਕਿਉਂਕਿ ਤੁਸੀਂ ਉਸ 'ਤੇ ਵਿਸ਼ਵਾਸ ਰੱਖੋ ਜਿਹੜਾ ਦੇਣ ਵਾਲਾ। ਵੀ ਫਿਰ ਬਾਅਦ 'ਚ ਜਦੋਂ ਬਾਬੇ ਨੇ ਕੋਈ ਕਾਰਾ ਕਰ ਦਿੰਦੇ ਨੇ ਫਿਰ ਰੋਂਦੇ ਨੇ ਵੀ ਬਾਬੇ ਨੇ ਸਾਡੇ ਨਾਲ ਆਹ ਕਰਿਆ। ਕੋਈ ਤਾਂ ਜਿਵੇਂ ਹੁਣ ਬਾਬੇ ਨਾਲ ਰਿਸ਼ਤਾ ਹੋਇਆ, ਕਿਉਂਕਿ ਉਹ ਕੁੜੀ ਨੂੰ ਰੋਟੀ ਤਾਂ ਖਵਾਉਂਦੇ ਸੀ, ਬਾਬੇ ਦੀ ਵਧੀਆ ਕੰਮ ਤੀ। ਵਧੀਆ ਬਾਬੇ ਦਾ ਘੋੜਿਆਂ ਦਾ ਵਪਾਰ ਹੈ, ਉਹਦੇ ਨਾਲ ਤਾਂ ਇੱਕ ਊਂ ਬਾਬਾ ਲੱਗਦਾ ਹੈ, ਤਾਂ ਜੱਟਾਂ ਦਾ ਮੁੰਡਾ, ਜਿਹੜੀ ਉਹ ਸੇਵਾ ਦਾ ਬੀੜਾ ਚੁੱਕਿਆ, ਉਹਦੇ ਕਰਕੇ ਉਹਦੇ ਨਾਲ ਬਾਬਾ ਗੁਰਿੰਦਰ ਸਿੰਘ ਜੀ ਖੇੜੀ ਵਾਲੇ ਵੱਜਣ ਲੱਗ ਗਏ। ਵੀ ਸਾਨੂੰ ਸੋਚਣਾ ਚਾਹੀਦਾ ਹੈ ਵੀ ਜਦੋਂ ਪਹਿਲਾਂ ਬੰਦਾ ਨਸ਼ੇੜੀ ਹੈ, ਵੀ ਬਾਅਦ ਤਾਂ ਦੋਸ਼ ਲਾਉਣ ਦਾ ਕੋਈ ਫਾਇਦਾ ਨਹੀਂ। ਤਾਂ ਕਿ ਸੱਸ ਨੇ ਬਹੁਤ ਇਲਜ਼ਾਮ ਲਾਏ, ਕਹਿੰਦੀ ਵੀ ਸਾਤੋਂ ਦਾਜ ਮੰਗਦਾ ਵੀ ਸਾਤੋਂ ਪੈਸਿਆਂ ਦੀ ਮੰਗ ਕਰਦਾ, 10 ਵਿਸਵੇ ਪਲਾਟ ਦੇ ਪੈਸੇ ਮੰਗਦਾ। ਬਾਬੇ ਲਵੇ ਪੈਸੇ ਦੀ ਘਾਟ ਨਹੀਂ, ਬਾਬਾ ਫੋਰਚੂਨਰ ਗੱਡੀ ਲਈ ਫਿਰਦਾ। ਫਿਰ ਸੱਸ ਕਹਿੰਦੀ ਇਹ ਤਾਂ ਧੂਣੀਆਂ ਤਾਪਦਾ, ਲੋਕਾਂ ਨੂੰ ਮਗਰ ਲਾਉਂਦਾ, ਇਹਦੇ ਲਵੇ ਅਸਲਾ ਹੈ। ਕੋਈ ਵੀ ਡੇਰਾਬਾਦ ਹੋਵੇ, ਅਸਲਾ ਤਾਂ ਉੱਥੇ ਹੁੰਦੀ ਹੁੰਦਾ ਅਸਲਾ। ਅਤੇ ਹੋਰ ਜਦੋਂ ਇੱਕ ਸੇਵਾ ਦਾ ਕੰਮ ਕਰਦਾ ਤਾਂ ਉੱਥੇ ਬੰਦਿਆਂ ਦਾ ਆਉਣਾ ਜਾਣਾ ਵੀ ਹੋ ਜਾਂਦਾ ਹੈ। ਬੰਦੇ ਕੋਈ ਕਿਸੇ ਨੂੰ ਆਪਦੇ ਮਰੀਜ਼ ਨੂੰ ਛੱਡ ਗਿਆ, ਕਈ ਬੇਸਹਾਰਾ ਨੂੰ ਛੱਡ ਜਾਂਦੇ ਨੇ। ਇਹ ਦੌਰ ਬਣਾ ਰੱਖਿਆ। ਇਹ ਤਾਂ ਬਾਬੇ ਦੀ ਵਧੀਆ ਸੇਵਾ ਤੀ ਵੀ ਬਾਬੇ ਨੇ ਸੇਵਾ ਕਰਦੇ ਕਰਦੇ ਨੇ ਪੁੱਠਾ ਪੰਗਾ ਜਿਹੜਾ ਵਿਆਹ ਦਾ ਲਿਆ, ਉਹਦੇ ਕਰਕੇ ਬਾਬਾ ਬਦਨਾਮ ਹੋ ਗਿਆ। ਤਾਂ ਕਿ ਸਾਨੂੰ ਚੰਗੇ ਕੰਮ ਕਰਦੇ ਕਰਦੇ ਰੱਬ ਮੰਦਿਆਂ ਵੱਲ ਧੱਕ ਕੇ ਲੈ ਜਾਂਦਾ, ਜਿਹੜੀ ਕਿਸਮਤ ਹੁੰਦੀ ਹੈ। ਬਾਬੇ ਦਾ ਨਾਲ ਤਾਂ ਬਾਬੇ ਦੇ ਸੱਟਾਂ ਵੱਜੀਆਂ, ਨਾਲੇ ਦੰਦ ਨਿਕਲੇ, ਨਾਲੇ ਬਾਬੇ ਨੂੰ ਕਹਿੰਦੇ ਸਾਡੇ 'ਤੇ ਗੋਲੀ ਚਲਾਈ ਹੈ। ਕਿਉਂਕਿ ਜਿਹੜਾ ਚਾਹੇ ਆਪਾਂ ਵੱਡਾ ਬੰਦਾ ਹੋਵੇ, ਵੀ ਜਿਹੜਾ ਹਥਿਆਰ ਰੱਖਦਾ ਹੋਵੇ, ਚਾਹੇ ਨਾ ਵੀ ਉਹਦੇ ਲਵੇ ਹਥਿਆਰ ਹੋਵੇ, ਤਾਂ ਵੀ ਉਹਦੇ ਕਸੂਰ ਨਿਕਲੂਗਾ ਵੀ ਉਹਨੇ ਗੋਲੀ ਚਲਾਤੀ ਹੋਊਗੀ। ਗੋਲੀ ਐ ਨਹੀਂ ਪਤਾ ਲੱਗਦਾ ਵੀ ਸੱਸ ਉਹਦੀ ਪਈ ਐ ਮੰਜੇ 'ਤੇ ਘਰੇ, ਜੇ ਪੱਟ 'ਚ ਗੋਲੀ ਲੱਗੀ ਹੁੰਦੀ ਫਿਰ ਤਾਂ ਬੰਦੇ ਦਾ ਬੋਲ ਨਹੀਂ ਨਿਕਲਦਾ, ਫਿਰ ਤਾਂ ਬੰਦਾ ਬੋਲ ਵੀ ਨਹੀਂ ਸਕਦਾ। ਵੀ ਉਹ ਦਿੰਦੀ ਆ ਇੰਟਰਵਿਊਆਂ, ਹਾਲੇ 2 ਦਿਨ ਲੜਾਈ ਹੋਈ ਨੂੰ ਹੋਏ ਨੇ, ਫਿਰ ਬੰਦਾ ਬੋਲ ਨਹੀਂ ਸਕਦਾ। ਤਾਂ ਬਾਬਾ ਕਹਿੰਦਾ ਮੈਂ ਵੀ ਕਹਿੰਦਾ ਬਿਮਾਰ ਰਿਹਾ, ਵੀ ਮੈਂ ਜਦੋਂ ਅੰਮ੍ਰਿਤਪਾਲ ਬਾਰੇ ਵੀ ਮੈਂ ਜਾਪ ਕਰਿਆ 21 ਦਿਨ, ਜਦੋਂ ਉਹ ਵੋਟਾਂ 'ਚ ਖੜ੍ਹਾ ਹੋਇਆ, ਵੀ ਉਹਦੇ ਵਾਸਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਰਿਹਾ। ਕਹਿੰਦਾ ਮੈਂ ਉਦੋਂ ਦਾ ਬਿਮਾਰੀ ਬੁਖਾਰ ਦਾ ਪੀੜਤ ਹੋ ਗਿਆ, ਇਸ ਲਈ ਕਹਿੰਦਾ ਮੈਂ ਚੰਡੀਗੜ੍ਹ ਦਾਖਲ ਤੀ। ਤਾਂ ਇਹ ਗੱਲਾਂ ਬਾਬਿਆਂ ਦੀਆਂ ਵੀ ਜਿਹੜਾ ਗਲਤ ਹੈ ਪਤਾ ਨਹੀਂ ਕਿਹੜਾ ਠੀਕ ਹੈ, ਕਿਉਂਕਿ ਮੈਂ ਤਾਂ ਉਹ ਗੱਲ ਨੂੰ ਮੰਨਦਾ ਨਹੀਂ ਜਿਹੜੇ ਬਾਬਿਆਂ ਨੂੰ ਮੰਨਦੇ ਨੇ।
ਸਾਨੂੰ ਮੰਨਣਾ ਚਾਹੀਦਾ ਗੁਰੂ ਗ੍ਰੰਥ, ਸ੍ਰੀ ਗੁਰੂ ਗ੍ਰੰਥ ਜੀ ਮੰਨਣਾ ਚਾਹੀਦਾ ਸਾਨੂੰ, ਤਾਂ ਕਿ ਜਿਹੜੇ ਇਹ ਵਾਧੇ ਘਾਟੇ ਨੇ ਲੋਕਾਂ ਨਾਲ ਹੁੰਦੇ ਨੇ ਜਿਹੜੇ ਗੁਰਬਾਣੀ ਨੂੰ ਨਹੀਂ ਮੰਨਦੇ, ਕਿਉਂਕਿ ਗੁਰਬਾਣੀ ਇਹੋ ਜਿਹੀ ਧੱਕਦੀ ਆ ਬੰਦੇ ਨੂੰ, ਇਹੋ ਜਿਹੀ ਲੱਤ ਮਾਰਦੀ ਹੈ, ਮੁੜ ਕੇ ਬੰਦਾ ਠੀਕ ਨਹੀਂ ਆਉਂਦਾ। ਜਿਹੜੇ ਗੁਰਬਾਣੀ ਦੀਆਂ ਸੌਹਾਂ ਚੱਕਦੇ ਨੇ ਜਾਂ ਗੁਰਬਾਣੀ ਜਿਵੇਂ ਕੈਪਟਨ ਨੇ ਗੁਰਬਾਣੀ ਧੱਕੀ ਤੀ, ਉਹ ਫਿੰਡ ਖੁੰਡੀ ਫੜਾਤੀ। ਅਸੀਂ ਨਾ ਲੱਗੀਏ ਬਾਬਿਆਂ ਦੇ ਮਗਰ ਵੀ ਬਾਬਿਆਂ ਲਵੇ ਮੁੰਡੇ ਨੇ, ਇਹਨਾਂ ਕਰਕੇ ਸਿੱਖੀ ਦਾ ਘਾਣ ਹੋ ਰਿਹਾ। ਉਹ ਗਾਤਰਾ ਪਾ ਕੇ ਉਹ ਬਾਬੇ ਦੀ ਵੀਡੀਓ ਚੜ੍ਹ ਰਹੀ ਹੈ, ਕਹਿੰਦਾ ਵੀ ਪਖੰਡੀ ਨੇ ਮੋਟਰ 'ਤੇ ਮੁੰਡਾ ਦੇਣ ਵਾਸਤੇ ਇੱਕ ਔਰਤ ਦਾ ਸ਼ੋਸ਼ਣ ਕੀਤਾ। ਵੀ ਯਾਰ ਸਮਝ ਆਉਣੀ ਚਾਹੀਦੀ ਹੈ ਸਾਨੂੰ ਪੰਜਾਬੀਆਂ ਨੂੰ, ਪੰਜਾਬ ਕਿੱਧਰ ਜਾ ਰਿਹਾ ਹੈ। ਕੁਛ ਤਾਂ ਜਿਹੜੇ ਵਧੀਆ ਬੱਚੇ ਹੁੰਦੇ ਨੇ ਇਹੋ ਜਿਹੇ ਕਾਰਨਾਮੇ ਦੇਖ ਕੇ ਉਹ ਬਾਹਰ ਜਾਈ ਜਾਂਦੇ ਨੇ, ਜਿਹੜੇ ਉਰੇ ਰਹਿ ਗਏ ਕੁਛ ਨਸ਼ਿਆਂ 'ਚ ਫਸੀ ਜਾਂਦੇ ਨੇ, ਕੁਛ ਇੱਥੇ ਪ੍ਰਵਾਸੀ ਡੇਰੇ ਲਾਈ ਜਾਂਦੇ ਨੇ। ਪੰਜਾਬ ਦਾ ਬੁਰਾ ਹਾਲ ਕਰਕੇ ਰੱਖਤਾ। ਕੁਛ ਤਾਂ ਬਾਬਿਆਂ ਨੇ, ਕੁਛ ਨਸ਼ੇ ਨੇ, ਕੁਛ ਬੇਰੁਜ਼ਗਾਰੀ ਨੇ। ਕਿਉਂਕਿ ਇੱਥੇ ਤਾਂ ਖਬਰਾਂ ਸੁਣਨ ਨੂੰ ਵੀ ਕਿਤੇ ਰੇਪ ਹੋ ਗਿਆ, ਕਿਤੇ 12 ਸਾਲ ਦੇ ਬੱਚੇ ਨਾਲ, ਕਿਤੇ 9 ਸਾਲ ਦੇ ਨਾਲ, ਦੁਨੀਆ ਗਰਕੀ ਪਈ ਹੈ। ਤਾਂ ਕਿ ਮੈਂ ਸਭ ਨੂੰ ਬੇਨਤੀ ਕਰਦਾ ਵੀ ਸਾਨੂੰ ਗੁਰਬਾਣੀ ਨੂੰ ਮੰਨਣਾ ਚਾਹੀਦਾ ਹੈ, ਪਵਿੱਤਰ ਗੁਰਾਂ ਦੀ ਬਾਣੀ ਹੈ। ਬਾਬਿਆਂ 'ਤੇ ਕੋਈ ਵਿਸ਼ਵਾਸ ਨਹੀਂ ਰੱਖਣਾ ਚਾਹੀਦਾ, ਚਾਹੇ ਕੋਈ ਵੀ ਬਾਬਾ ਹੋਵੇ। ਅਸੀਂ ਬਾਬਿਆਂ ਦੇ ਮਗਰ ਲੱਗ ਕੇ ਧੋਖੇ ਖਾਂਦੇ ਹਾਂ। ਨਾਲੇ ਵੱਡੇ ਵੱਡੇ ਬਾਬੇ ਇਹ ਸਰਕਾਰਾਂ ਦੇ ਧੱਕੇ ਜਦੋਂ ਚੜ੍ਹਦੇ ਨੇ, ਉਹਨਾਂ ਨੂੰ ਜੇਲ੍ਹ 'ਚ ਧੱਕਦੇ ਨੇ, ਤਾਂ ਮੁੜ ਕੇ ਜ਼ਮਾਨਤ ਨਹੀਂ ਹੁੰਦੀ। ਤਾਂ ਤੁਸੀਂ ਗੁਰਬਾਣੀ ਨੂੰ ਮੰਨੋ, ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਵਾਸਤੇ ਕਾਮਨਾ ਕਰੋ, ਜਿਹੜੇ ਜੇਲ੍ਹਾਂ ਕੱਟ ਕੇ ਆਪਦੀਆਂ ਪੂਰੀਆਂ ਕਰਿਆ ਜਿਹੜੀ ਮਿਲੀ ਤੀ ਸਜ਼ਾ, ਤਾਂ ਕਿ ਅਸੀਂ ਬਾਬਿਆਂ ਮਗਰ, ਬਾਬਿਆਂ ਦੇ ਤਾਂ ਲੜਾਈਆਂ ਭੜਾਈਆਂ ਦੇ ਚੱਕਰ ਚੱਲਦੇ ਹੀ ਰਹਿੰਦੇ ਨੇ, ਕਿਉਂਕਿ ਹੋਰ ਕਿਹੜਾ ਬਾਬਿਆਂ ਨੇ ਮੱਕੀ ਗੁੱਡਣੀ ਹੈ। ਫਿਰ ਬਾਬਿਆਂ ਨੂੰ ਜੇ ਅਸੀਂ ਬਾਬੇ ਹਾਂ ਫਿਰ ਸਾਨੂੰ ਗ੍ਰਹਿਸਤੀ ਜੀਵਨ 'ਚ ਪੈਣਾ ਨਹੀਂ ਚਾਹੀਦਾ। ਕਿਉਂ ਪੈਂਦੇ ਹਾਂ? ਕਿਉਂਕਿ ਅਸੀਂ ਆਪਦੇ ਸਵਾਰਥ ਲਈ ਫਿਰ ਅਸੀਂ ਆਪਦੇ ਕੰਮਾਂ ਕਾਰਾਂ 'ਚ ਘਰ ਵਸਾਉਣ ਨੂੰ ਫਿਰਦੇ ਹੁੰਦੇ ਹਾਂ। ਜਾਂ ਤਾਂ ਕਰਦੇ ਹੋ ਸਮਾਜ ਸੇਵਾ ਦੇ ਕੰਮ ਕਰੋ, ਜਾਂ ਫਿਰ ਗ੍ਰਹਿਸਤੀ ਜੀਵਨ ਜੀਵੋ, ਕਿਉਂਕਿ ਦੁਨੀਆ ਤੁਹਾਡੇ 'ਤੇ ਵਿਸ਼ਵਾਸ ਕਰਦੀ ਹੈ। ਹੁਣ ਜਿਵੇਂ ਖੇੜੀ ਵਾਲੇ ਬਾਬਾ ਚੰਗੇ ਕੰਮ ਕਰਦਾ, ਉਹਦੇ 'ਤੇ ਕਈ ਦਿਨਾਂ ਦੀ ਹੁਣ ਮਿੱਟੀ ਪੱਟਣੀ, ਕੋਈ ਚੈਨਲ ਵਾਲਾ ਕਹਿੰਦਾ ਵੀ ਇਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕਿਉਂਕਿ ਇਹ ਸਿਰਫ ਜਿਹੜਾ ਵਿਆਹ ਕਰਾਇਆ ਤੀ ਉਹਨੇ ਬਾਬੇ ਦੀ ਇੱਜ਼ਤ ਰੋਲਣ ਵਾਲਾ ਕੰਮ ਕਰਤਾ। ਨਾਲੇ ਬਾਬੇ ਦੇ ਸੱਟਾਂ ਵੱਜੀਆਂ, ਨਾਲੇ ਉਲਟਾ ਬਾਬਾ ਬਦਨਾਮ ਹੋ ਗਿਆ। ਕਿਉਂਕਿ ਬਦਨਾਮੀ ਵੀ ਤਾਂ ਹੀ ਆ, ਜੇ ਬਾਬੇ ਨੇ ਚੰਗੇ ਘਰ ਦਾ ਰਿਸ਼ਤਾ ਲੈਂਦਾ ਤਾਂ ਵੀ ਗੱਲ ਠੀਕ ਤੀ। ਜਦੋਂ ਬਾਬੇ ਨੂੰ ਪਹਿਲਾਂ ਪਤਾ ਤੀ ਵੀ ਮੇਰੀ ਸੱਸ ਦੇ 5 ਵਿਆਹ ਹੋਏ ਹੋਏ ਨੇ, ਤਾਂ ਬਾਬਾ ਇੰਟਰਵਿਊ 'ਚ ਕਹਿ ਰਿਹਾ, ਇੱਕ ਦੂਜੇ ਨੂੰ ਦੂਜਿਆਂ ਦਾ ਗੁਨਾਹਾਂ ਦਾ ਪਤਾ ਹੈ ਵੀ ਕਿਹੜਾ ਗੁਨਾਹਗਾਰ ਹੈ। ਤਾਂ ਕਰਕੇ ਸਾਨੂੰ ਪਤਾ ਨਹੀਂ ਵੀ ਕਿਹੜੇ ਜਾਂ ਸੱਸ ਸਹੀ ਹੈ, ਕਿਉਂ ਉਹ ਵੀ ਇੱਕ ਸਮਾਜ ਸੇਵੀ ਹੈ, ਉਹ ਵੀ ਸਮਾਜ ਸੇਵੀ ਹੈ, ਉਹ ਵੀ ਸਟੇਜਾਂ 'ਤੇ ਬੋਲਦੀ ਹੈ, ਤਾਂ ਬਾਬਾ ਵੀ ਸਮਾਜ ਸੇਵੀ ਹੈ। ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਨਾ ਕਹਿਣ ਦੀ ਆਦਤ ਹੈ। ਆਪਾਂ ਨੇ ਤਾਂ ਰੀਜਨਲ ਗੱਲ ਕਰਨੀ ਹੈ, ਸਾਨੂੰ ਵਿਊਆਂ ਦਾ ਚੱਕਰ ਨਹੀਂ, ਨਾ ਸਬਸਕ੍ਰਾਈਬਰਾਂ ਦਾ ਚੱਕਰ ਹੈ। ਅੱਜ ਤਾਂ ਗੱਲ ਕਰਨੀ ਹੈ ਰੀਜਨਲ ਗੱਲ ਕਰਨੀ ਹੈ ਗੁਰਬਾਣੀ ਦੀ, ਵੀ ਗੁਰਬਾਣੀ ਨੂੰ ਮੈਂ ਠੋਕ ਵਜਾ ਕੇ ਕਹਿਣਾ ਵੀ ਗੁਰਬਾਣੀ ਨੂੰ ਮੰਨੋ, ਕਿਉਂ ਬਾਬਿਆਂ ਨੂੰ ਮੰਨਦੇ ਹੋ? ਜਦੋਂ ਬਾਬਿਆਂ ਨੂੰ ਮੰਨਦੇ ਹੋ ਫਿਰ ਘਰਾਂ 'ਚ ਕਲੇਸ਼ ਰਹਿੰਦੇ ਨੇ, ਫਿਰ ਤੁਸੀਂ ਰੋਂਦੇ ਹੋ, ਫਿਰ ਪੱਤਰਕਾਰਾਂ ਨੂੰ ਕਹਿੰਦੇ ਹੋ ਵੀ ਇਹੋ ਜਿਹੇ ਬੰਦੇ ਨੂੰ ਫਾਹਾ ਲੱਗਣਾ ਚਾਹੀਦਾ ਹੈ। ਪਹਿਲਾਂ ਤੁਸੀਂ ਜਾਂਦੇ ਹੋ, ਫਿਰ ਰੋਂਦੇ ਹੋ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।